ਤਾਰੀਖ਼ ਪੰਜਾਬ ਦਾ ਜ਼ਿਕਰ ਆਵੇ ਤੇ ਬਾਬਾ ਗੁਰੂ ਨਾਨਕ ਦਾ ਜ਼ਿਕਰ ਨਾ ਹੋਵੇ, ਇਹ ਗੱਲ ਮੁਨਾਸਬ ਨਹੀਂ ਲੱਗਦੀ। ਤਾਰੀਖ਼ ਪੰਜਾਬ ਬਾਬਾ ਗੁਰੂ ਨਾਨਕ ਦੇ ਬਗੈਰ ਜੇਹੜੀ ਏ ਉਹ ਫਿੱਕੀ ਫਿੱਕੀ ਲੱਗਦੀ ਏ। ਤੇ ਤਾਰੀਖ਼ ਪੰਜਾਬ ਮੈਂ ਆਪ ਦੇ ਸਾਹਮਣੇ ਬਿਆਨ ਕਰ ਰਿਹਾ। ਪਿਛਲੀਆਂ ਦੋ ਵੀਡੀਓ ਦੇ ਅੰਦਰ ਮੈਂ ਜ਼ਿਕਰ ਕੀਤਾ ਸੀ ਬਾਬਾ ਬੁੱਲ੍ਹੇ ਸ਼ਾਹ ਦੇ ਸ਼ਹਿਰ ਕਸੂਰ ਦਾ, ਤੇ ਦੂਸਰਾ ਜਿਹੜਾ ਮੈਂ ਜ਼ਿਕਰ ਕੀਤਾ ਸੀ ਉਹ ਕੋਹੇ ਨੂਰ ਹੀਰੇ ਦਾ। ਤੇ ਸਾਥੀਆਂ ਕੋਲੋਂ ਦਰਖਾਸਤ ਹੈ ਕਿ ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਹੌਸਲਾ ਅਫਜ਼ਾਈ ਕਰੋ। ਅੱਜ ਦਾ ਮੇਰਾ ਉਨਵਾਨ ਹੈ ਬਾਬਾ ਗੁਰੂ ਨਾਨਕ। ਇਹ ਸਿੱਖ ਮਜ਼ਹਬ ਦੇ ਬਾਨੀ ਨੇ ਤੇ ਸਿੱਖ ਮਜ਼ਹਬ ਦੇ ਪਹਿਲੇ ਗੁਰੂ ਨੇ। 15 ਅਪ੍ਰੈਲ ਸਨ 1469 ਨੂੰ, ਜਦੋਂ ਕਿ ਸਲਤਨਤ ਜਿਹੜੀ ਸੀ ਸੁਲਤਾਨ ਬਹਿਲੋਲ ਲੋਧੀ ਦੀ ਹਕੂਮਤ ਸੀ, ਤੇ ਤਲਵੰਡੀ ਰਾਏ ਭੋਲਾ ਵਾਕਿਆ doabba ਰਚਨਾਬ, ਜਿਹੜਾ ਕਿ ਜ਼ਿਲ੍ਹਾ lahore ਔਰ ਤਹਿਸੀਲ ਸ਼ਰਕਪੁਰ ਦੇ ਅੰਦਰ ਹੈ, ਕਾਲੂ ਖੱਤਰੀ ਦੇ ਘਰ ਇੱਕ ਬੇਟਾ ਪੈਦਾ ਹੋਇਆ, ਜਿਹਦਾ ਨਾਮ ਕਿ ਉਹਨੇ ਨਾਨਕ ਰੱਖਿਆ। ਨਾਨਕ ਦੇ ਬਾਅਦ ਇੱਕ ਹੋਰ ਜਿਹੜੀ ਇਹਦੀ ਭੈਣ ਪੈਦਾ ਹੋਈ, ਉਹਦਾ ਨਾਮ ਜਿਹੜਾ ਹੈ ਇਹਦੇ ਵਾਲਦੈਨ ਨੇ ਨਾਨਕੀ ਰੱਖਿਆ, ਕਿ ਜਿਹਦੀ ਸ਼ਾਦੀ ਜੀਰਾਮ ਖੱਤਰੀ ਦੇ ਨਾਲ, ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਸੀ, ਉਹਦੇ ਨਾਲ ਇਹਦੀ ਸ਼ਾਦੀ ਹੋਈ। ਤੇ ਗੁਰੂ ਨਾਨਕ ਦੀ ਸ਼ਾਦੀ ਜਿਹੜੀ ਏ, ਇਹ ਮੌਲਾ ਖੱਤਰੀ ਜਿਹੜਾ ਬਟਾਲੇ ਦਾ ਰਹਿਣ ਵਾਲਾ ਸੀ, ਉਹਦੀ ਲੜਕੀ ਦੇ ਨਾਲ ਹੋਈ। ਬਚਪਨ ਵਿੱਚ ਹੀ ਬਾਬਾ ਗੁਰੂ ਨਾਨਕ ਦੇ ਅਹਵਾਲ ਦੇ ਅੰਦਰ ਇਹ ਮਿਲਦਾ ਹੈ ਕਿ ਇਹ ਬੜੇ ਮਤਲਬ ਚੁੱਪਚਾਪ ਰਹਿਣ ਵਾਲਾ ਬੱਚਾ ਸੀ ਔਰ ਆਪਣੇ ਬਚਪਨ ਦੇ ਵਿੱਚ ਹੀ ਜਦੋਂ ਇਹਦੀ 6-7 ਸਾਲ ਉਮਰ ਸੀ ਤੇ ਆਮ ਬੱਚਿਆਂ ਦੀ ਤਰ੍ਹਾਂ ਬਾਹਰ ਖੇਲਣ ਵਾਸਤੇ ਨਹੀਂ ਸੀ ਜਾਂਦਾ, ਬਲਕਿ ਚੁੱਪਚਾਪ ਜਿਹੜਾ ਹੈ ਘਰ ਦੇ ਇੱਕ ਕੋਨੇ ਦੇ ਵਿੱਚ ਬੈਠ ਰਹਿਣਾ ਔਰ ਅਗਰ ਵਾਲਦੈਨ ਨੇ ਕੋਈ ਗੱਲ ਪੁੱਛਣੀ, ਇਹਨੂੰ ਬੁਲਾਣਾ ਤੇ ਬੋਲਣਾ, ਨਹੀਂ ਤੇ ਚੁੱਪ ਕਰਕੇ ਬੈਠੇ ਰਹਿਣਾ। ਇਹਦੀ ਐਸ ਚੁੱਪਚਾਪ ਰਹਿਣ ਵਾਲੀ ਤਬੀਅਤ ਨੂੰ ਵੇਖਦੇ ਹੋਇਆਂ ਸਾਰੇ ਘਰ ਵਾਲੇ ਜਿਹੜੇ ਨੇ ਉਹ ਪਰੇਸ਼ਾਨ ਹੋਏ ਤੇ ਨਾਨਕ ਦੇ ਬਾਪ ਨੂੰ ਕਿਹਾ ਕਿ ਇਹਨੂੰ ਜਿਹੜਾ ਨਾ ਕਿਸੇ ਵੈਦ, ਕਿਸੇ ਹਕੀਮ ਨੂੰ ਦਿਖਲਾਇਆ ਜਾਏ, ਇਹਨੂੰ ਜਿਹੜਾ ਨਾ ਕੋਈ ਜਨੂਨ ਟਾਈਪ ਦੀ ਕੋਈ ਬਿਮਾਰੀ ਹੈ ਕਿ ਇਹ ਚੁੱਪਚਾਪ ਜਿਹੜਾ ਹੈ ਆਪਣੇ ਆਪ ਦੇ ਅੰਦਰ ਮਗਨ ਰਹਿੰਦਾ ਹੈ ਔਰ ਚੁੱਪਚਾਪ ਬੈਠਾ ਰਹਿੰਦਾ ਹੈ। ਇਹਦਾ ਬਾਪ ਜਿਹੜਾ ਸੀ ਕਾਲੂ ਖੱਤਰੀ, ਉਹ ਫਿਰ ਜਿਹੜਾ ਇੱਕ ਤਬੀਬ ਨੂੰ ਲੈ ਕੇ ਆਇਆ ਔਰ ਉਸ ਤਬੀਬ ਨੇ ਆ ਕੇ ਮੁਆਇਨਾ ਕੀਤਾ ਤੇ ਬਾਬਾ ਗੁਰੂ ਨਾਨਕ ਨੇ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਉਸ ਜਿਹੜਾ ਤਬੀਬ ਨੂੰ ਇਹ ਕਿਹਾ ਕਿ ਮੇਰੇ ਮਰਜ਼ ਦਾ ਇਲਾਜ, ਇਸ਼ਕ ਦੇ ਜਿਹੜੇ ਮਰੀਜ਼ ਨੇ ਉਹਨਾਂ ਦਾ ਇਲਾਜ ਤੇਰੇ ਵਰਗੇ ਤਬੀਬਾਂ ਕੋਲ ਨਹੀਂ। ਸਾਨੂੰ ਜਿਹੜੀ ਇਸ਼ਕ ਹਕੀਕੀ ਦੀ ਜਿਹੜੀ ਲਗਨ ਲੱਗੀ ਏ, ਇਹਦਾ ਜਿਹੜਾ ਇਲਾਜ ਏ, ਇਹ ਹਕੀਮਾਂ ਕੋਲ ਨਹੀਂ ਹੈ।
ਇਸ ਵਾਸਤੇ ਬਾਬਾ ਗੁਰੂ ਨਾਨਕ جیہڑا ہے، اوہ 16 ਬਰਸ ਦੀ ਉਮਰ ਨੂੰ ਜਦੋਂ ਪਹੁੰਚਿਆ ਤੇ ਇਹਦੇ ਵਾਲਦੈਨ ਨੇ ਇਹਦੀ ਸ਼ਾਦੀ, ਜਿਹੜਾ ਮੈਂ ਪਹਿਲੇ ਕਿ ਬਿਆਨ ਕੀਤਾ ਹੈ ਕਿ ਮੌਲਾ ਖੱਤਰੀ ਦੀ ਬੇਟੀ ਦੇ ਨਾਲ ਇਹਦੀ ਸ਼ਾਦੀ ਕਰ ਦਿੱਤੀ ਔਰ ਉਹਨਾਂ ਨੇ ਸੋਚਿਆ ਕਿ ਇਹ ਜਿਹੜਾ ਨਾ ਗੁਰੂ ਨਾਨਕ ਜਿਹੜਾ ਹੈ, ਜਿਹੜਾ ਨਾਨਕ ਹੈ, ਇਹ ਆਪਣੇ ਮਤਲਬ ਘਰ ਗ੍ਰਸਤੀ ਦੇ ਵਿੱਚ ਮਗਨ ਹੋ ਜਾਏਗਾ ਔਰ ਕੋਈ ਪੈਸਾ ਧੇਲਾ ਕਮਾਉਣ ਦੀ ਇਹਨੂੰ ਲਗਨ ਲੱਗ ਜਾਏਗੀ ਔਰ ਪੈਸਾ ਪੂਸਾ ਜਿਹੜਾ ਨਾ ਉਹ ਕਮਾਉਣ ਲੱਗ ਪਏਗਾ। ਤੇ ਲਿਹਾਜ਼ਾ ਇਹਦੇ ਵਾਲਦੈਨ ਨੇ ਨਾਨਕ ਨੂੰ ਇਹਦੇ ਬਹਿਨੋਈ ਕੋਲ ਭੇਜ ਦਿੱਤਾ ਔਰ ਇਹਨੂੰ ਕਿਹਾ ਕਿ ਇਹਨੂੰ ਕਿਧਰੇ ਕੋਈ ਮੁਲਾਜ਼ਮਤ ਜਿਹੜੀ ਹੈ ਨਾ ਕਰਵਾ ਦੇ, ਤੇ ਉਹਨੇ ਕਿਧਰੇ ਇਹਨੂੰ ਮੁਲਾਜ਼ਮਤ ਕਰਵਾਈ। ਉੱਥੋਂ ਦਿਲ ਬਰਦਾਸ਼ਤਾ ਹੋ ਕੇ, ਦੁਨਿਆਵੀ ਕਾਰੋਬਾਰ ਦੁਨਿਆਵੀ ਤੋਂ ਦਿਲ ਬਰਦਾਸ਼ਤਾ ਹੋ ਕੇ ਨਾਨਕ ਨੇ ਚਾਹਿਆ ਕਿ ਮੈਂ ਜਿਹੜਾ ਹੈ ਰੂਏ ਜ਼ਮੀਨ ਦਾ ਚੱਕਰ ਲਾਵਾਂ, ਇਹਦੀ ਸੈਰ ਕਰਾਂ, ਮਰਦਾਨ ਖੁਦਾ ਪਰਸਤ ਦੀ ਜ਼ਿਆਰਤ ਕੋਲੋਂ ਮੈਂ ਮੁਸਤਫੀਜ਼ ਹੋਵਾਂ। ਚੁਨਾਚੇ ਇਹ ਆਪਣੀ ਭੈਣ ਔਰ ਨਾਨਕੀ ਔਰ ਬਹਿਨੋਈ ਨੂੰ ਦੱਸੇ ਬਗੈਰ ਇਹ ਜਿਹੜਾ ਨੇ ਉਥੋਂ ਨਿਕਲ ਗਏ, ਸੁਲਤਾਨਪੁਰ ਚੋਂ ਨਿਕਲ ਗਏ, ਕਿਉਂਕਿ ਇਹਨਾਂ ਦੀ ਭੈਣ ਦੀ ਸ਼ਾਦੀ ਜਿਹੜੀ ਸੀ ਉਹ ਸੁਲਤਾਨਪੁਰ 'ਚ ਹੋਈ ਸੀ। ਤੇ ਸੁਲਤਾਨਪੁਰ ਚੋਂ ਨਿਕਲ ਕੇ ਤੇ ਹਿੰਦੁਸਤਾਨ ਦੇ ਦੂਰ ਤੇ ਨਜ਼ਦੀਕ ਦੇ ਜਿਹੜੇ ਅਜ਼ਲਾ ਨੇ, ਸ਼ਹਿਰ ਨੇ, ਮੁਲਕ ਨੇ, ਉਹ ਜਨਾਬ ਜੀ ਇਹਨਾਂ ਨੇ ਫਿਰਨੇ ਸ਼ੁਰੂ ਕਰ ਦਿੱਤੇ। ਔਰ ਫਿਰ ਇਹ ਕੋਹੇ ਹਿਮਾਲਾ ਦੇ ਇਰਦ ਗਿਰਦ ਜਿਹੜੇ ਇਲਾਕੇ ਨੇ, ਇਹਨਾਂ ਨੂੰ ਵੇਖਿਆ। ਫਿਰ ਅਰਬੋ ਅਜਮ ਦੀ ਜਿਹੜੀ ਇਹ ਸੈਰ ਕੀਤੀ ਔਰ ਮੁਲਕਾਂ ਮੁਲਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਸਹਿਰਾ ਨਵਰਦੀ ਕੀਤੀ ਔਰ ਤਕਰੀਬਨ 24 ਸਾਲ ਇਹਨਾਂ ਨੇ ਸਹਿਰਾ ਨਵਰਦੀ ਔਰ ਸੈਰੋ ਸਿਆਹਤ ਦੇ ਵਿੱਚ ਜਿਹੜਾ ਉਹ ਸਰਫ ਕੀਤੇ। ਇਸ ਸੈਰੋ ਸਿਆਹਤ ਤੋਂ ਬਾਅਦ ਬਾਬਾ ਗੁਰੂ ਨਾਨਕ ਜਿਹੜਾ ਇਹ ਪੰਜਾਬ ਦੇ ਵਿੱਚ ਆਇਆ ਤੇ ਦਰਿਆਏ ਰਾਵੀ ਦੇ ਕਿਨਾਰੇ ਬੈਠ ਗਿਆ ਔਰ ਦਰਿਆਏ ਰਾਵੀ ਦੇ ਕਿਨਾਰੇ ਬੈਠ ਕੇ ਇਹਨੇ ਮਤਲਬ ਮਰਦਾਨੇ ਖੁਦਾ ਔਰ ਜਿਹੜੇ ਅੱਲਾਹ ਤਾਲਾ ਦੀ ਜਿਹੜੀ ਮਖਲੂਕ ਸੀ, ਉਹਨਾਂ ਦੀ ਖਿਦਮਤ ਸ਼ੁਰੂ ਕਰ ਦਿੱਤੀ। ਜਨਾਬ ਜੀ ਲੰਗਰ ਲੰਗਰ ਚੱਲ ਗਿਆ ਔਰ ਜਨਾਬ ਖਾਣਾ, ਉਹਨਾਂ ਦਾ ਪੋਸ਼ਾਕ, ਕੱਪੜੇ, ਖਾਣਾ ਪੀਣਾ ਜਿਹੜਾ ਹੈ, ਗਰੀਬ ਲੋਕਾਂ ਨੂੰ ਇਹ ਤਕਸੀਮ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹਨਾਂ ਦਾ ਇੱਕ ਖਜ਼ਾਨਾ ਗੈਬ ਤੋਂ ਹੀ ਜਿਹੜਾ ਨਾ ਅੱਲਾ ਇਹਨਾਂ ਦੀ ਮਦਦ ਕਰਦਾ ਸੀ ਔਰ ਇਹ ਅੱਗੇ ਜਿਹੜਾ ਨਾ ਗਰੀਬਾਂ ਦੀ ਮਦਦ ਕਰਦੇ ਰਹਿੰਦੇ ਸਨ। ਤੇ ਬੜਾ ਮਤਲਬ ਇਹਨਾਂ ਦਾ ਉੱਥੇ ਜਿਹੜਾ ਸੀ ਬੜਾ ਚਰਚਾ ਹੋ ਗਿਆ ਔਰ ਉਸ ਇਲਾਕੇ ਦੇ ਅੰਦਰ। ਔਰ ਇਹਨਾਂ ਦੇ ਜਿਹੜੇ ਨਾ ਦੋ ਨਾਮ, ਇਹਨਾਂ ਨੂੰ ਦੋ ਜਿਹੜਾ ਨਾ ਬੇਟੇ ਇਹਨਾਂ ਦੇ ਪੈਦਾ ਹੋਏ। ਇੱਕ ਬੇਟੇ ਦਾ ਨਾਮ ਜਿਹੜਾ ਹੈ ਉਹ ਲਖਮੀ ਚੰਦ ਤੇ ਦੂਸਰੇ ਦਾ ਨਾਮ ਸ੍ਰੀ ਚੰਦ ਰੱਖਿਆ। ਲਖਮੀ ਚੰਦ ਜਿਹੜਾ ਉਹ ਦੁਨੀਆਦਾਰ ਨਿਕਲਿਆ, ਜਿਹੜਾ ਸ੍ਰੀ ਚੰਦ ਸੀ ਉਹ ਨੇ ਫਕੀਰੀ ਅਖਤਿਆਰ ਕੀਤੀ ਔਰ ਉਹਦੀ ਫਕੀਰੀ ਜਿਹੜੀ ਉਹ ਉਦਾਸੀ ਕਿਸਮ ਦੀ ਜਿਹੜੀ ਉਹ ਫਕੀਰੀ ਸੀ ਕਿ ਜਿਹਦੇ ਤਾਰੀਖ ਇਹ ਸੀ ਕਿ ਉਹ ਸਿਰ ਦੇ ਵਾਲ ਨਹੀਂ ਸਨ ਕਟਾਂਦੇ। ਵੱਡੀਆਂ ਵੱਡੀਆਂ ਲੇਟਾਂ, ਅੱਜ ਵੀ ਤੁਸੀਂ ਹਿੰਦੁਸਤਾਨ ਵਿੱਚ ਵੇਖਿਆ ਹੋਣਾ ਐ ਕਿ ਵੱਡੇ ਵੱਡੇ ਵਾਲ ਔਰ ਉਹਨਾਂ ਵਾਲਾਂ ਦੀ ਜੇਹੜੀ ਐ ਉਹ ਸਿਰ ਦੇ ਉੱਤੇ ਪੱਗ ਬਣਾ ਕੇ, ਉਹ ਬੰਨ੍ਹ ਕੇ ਤੇ ਆਪਣੇ ਜਿਹੜਾ ਜਿਸਮ ਦੇ ਉੱਤੇ ਉਹ ਸੁਆਹ ਜਿਹੜੀ ਐ, ਰਾਖ, ਉਹ ਮਲਦੇ ਸਨ ਔਰ ਐਸ ਜਿਹੜਾ ਐ ਮਤਲਬ ਫਕੀਰੀ ਲਾਈਨ ਉਹਨੇ ਇਖਤਿਆਰ ਕੀਤੀ। ਤੇ ਆਪ ਦਾ ਜਿਹੜਾ ਨਾ ਇੱਕ ਖਿਦਮਤ ਗੁਜ਼ਾਰ ਸੀ, ਜਿਹਦਾ ਨਾਮ ਜਿਹੜਾ ਸੀ ਉਹ ਖੰਡੂ, ਸਾਕਨ ਸੀ ਉਹ ਜਿਹੜਾ ਨਾ ਖੰਡੂ ਕੋਹ ਦਾ, ਔਰ ਉਹਦਾ ਨਾਮ ਸੀ ਲਹਿਣਾ ਖੱਤਰੀ। ਉਹਦਾ ਨਾਮ ਲਹਿਣਾ ਖੱਤਰੀ ਸੀ ਔਰ ਇਹ ਬਾਬਾ ਗੁਰੂ ਨਾਨਕ ਦਾ ਜਿਹੜਾ ਸੀ ਬੜਾ ਖਿਦਮਤ ਗੁਜ਼ਾਰ ਸੀ ਔਰ ਬਾਬੇ ਗੁਰੂ ਨਾਨਕ ਦੀ ਜਿਹੜੀ ਐ ਨਾ ਇਹਨੇ ਬੜੀ ਖਿਦਮਤ ਕੀਤੀ। ਵੀਡੀਓ ਜਿਹੜੀ ਐ ਨਾ ਇਹ ਜ਼ਿਆਦਾ ਤਵੀਲ ਨਾ ਹੋ ਜਾਵੇ, ਮੈਂ ਇੱਥੇ ਤੱਕ ਜਿਹੜਾ ਇਹ ਰੱਖਣਾ ਵਾਂ। ਫਿਰ ਆਇੰਦਾ ਜਿਹੜੀ ਤਾਰੀਖ ਬਾਬੇ ਗੁਰੂ ਨਾਨਕ ਦੇ ਜ਼ਿੰਦਗੀ ਦੇ ਜਿਹੜੇ ਅਹਵਾਲ ਨੇ, ਉਹਨਾਂ ਦੀ ਜਿਹੜੀ ਬਾਇਓਗ੍ਰਾਫੀ ਐ, ਉਹ ਜਿਹੜੀ ਐ ਮੈਂ ਤੁਹਾਨੂੰ ਆਇੰਦਾ ਵੀਡੀਓ ਦੇ ਅੰਦਰ ਜਿਹੜਾ ਬਿਆਨ ਕਰਾਂਗਾ। ਤੇ ਤੁਹਾਡਾ ਵੀਡੀਓ ਵੇਖਣ ਦਾ ਬਹੁਤ ਬਹੁਤ ਸ਼ੁਕਰੀਆ।